ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਖੁਸ਼ ਨਹੀਂ ਆ, ਸੁਖੀ ਨਹੀਂ ਆ। ਸਾਡੇ ਜੀਵਨ ਦੇ ਵਿੱਚ ਸਾਨੂੰ ਦੁੱਖ, ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਨੇ ਚਾਰੇ ਪਾਸਿਆਂ ਤੋਂ ਘੇਰ ਰੱਖਿਆ ਏ। ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹੋ ਚੁੱਕੇ ਆ, ਨਿਰਾਸ਼ ਹੋ ਚੁੱਕੇ ਆ। ਕੁਝ ਵੀ ਸਮਝ ਨਹੀਂ ਲੱਗਦਾ ਕਿ ਅਸੀਂ ਕੀ ਕਰੀਏ। ਸਾਨੂੰ ਤਾਂ ਇੰਜ ਲੱਗਦਾ ਵੀ ਜਿਵੇਂ ਸਾਡੀ ਕਿਸਮਤ ਹੀ ਮਾੜੀ ਆ, ਰੱਬ ਸਾਡੀ ਕਿਸਮਤ ਦੇ ਵਿੱਚ ਸੁੱਖ ਲਿਖਣੇ ਹੀ ਭੁੱਲ ਗਿਆ, ਰੱਬ ਨੇ ਸਾਡੀ ਕਿਸਮਤ ਦੇ ਵਿੱਚ ਦੁੱਖ ਹੀ ਦੁੱਖ ਲਿਖ ਕੇ ਭੇਜੇ ਆ। ਤਾਂ ਉਹ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਦੁੱਖਾਂ ਦਾ ਮੁੱਖ ਕਾਰਨ ਕੀ ਆ ਅਤੇ ਅਸੀਂ ਆਪਣੇ ਜੀਵਨ ਦੇ ਵਿੱਚ ਸੁਖੀ ਕਿੰਜ ਹੋ ਸਕਦੇ ਆ, ਇਹ ਸਾਰੀ ਗੱਲਬਾਤ ਕਰਾਂਗੇ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਭੈਣ ਭਰਾ ਏ ਜੋ ਕਹਿ ਦਿੰਦੇ ਆ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਖੁਸ਼ ਨਹੀਂ ਆ, ਸੁਖੀ ਨਹੀਂ ਆ, ਬਹੁਤ ਜ਼ਿਆਦਾ ਦੁੱਖ ਤਕਲੀਫਾਂ ਦੇ ਨਾਲ ਘਿਰੇ ਪਏ ਆ, ਅਤੇ ਨਾਲ ਹੀ ਉਹ ਕਹਿੰਦੇ ਆ ਵੀ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਆ, ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਆ, ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਆ, ਰੋਜ਼ ਗੁਰਬਾਣੀ ਦਾ ਪਾਠ ਕਰਦੇ ਆ, ਪਰ ਫੇਰ ਵੀ ਪਤਾ ਨਹੀਂ ਕੀ ਗੱਲ ਆ, ਸਾਡੀ ਜ਼ਿੰਦਗੀ ਦੇ ਦੁੱਖ ਦੂਰ ਨਹੀਂ ਹੋ ਰਹੇ, ਸਾਡੀ ਜ਼ਿੰਦਗੀ ਨੈਗੇਟਿਵਿਟੀ, ਨਿਰਾਸ਼ਾ ਦੇ ਨਾਲ ਭਰ ਚੁੱਕੀ ਆ। ਤਾਂ ਸੰਗਤ ਜੀ, ਇਹ ਗੱਲ ਤਾਂ ਮੰਨਣ ਦੇ ਵਿੱਚ ਹੀ ਨਹੀਂ ਆਉਂਦੀ ਕਿ ਹੋਵੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਤੇ ਉਹ ਕਵੇ ਕਿ ਮੈਂ ਦੁਖੀ ਜਾਂ ਨਿਰਾਸ਼ ਆ। ਇਹ ਤਾਂ ਉਹ ਗੱਲ ਹੋ ਗਈ ਵੀ ਜਿਵੇਂ ਕੋਈ ਮਨੁੱਖ ਨਦੀ ਦੇ ਕੰਢੇ ਬੈਠਾ ਪਿਆਸਾ ਮਰ ਗਿਆ ਤੇ ਉਹ ਪਿਆਸੇ ਨੇ ਜਾ ਕੇ ਰੱਬ ਨੂੰ ਸ਼ਿਕਾਇਤ ਕੀਤੀ, ਰੱਬ ਨੂੰ ਕਿਹਾ ਕਿ ਰੱਬ ਜੀ, ਉਹ ਨਦੀ ਨੇ ਮੈਨੂੰ ਆਪਣਾ ਪਾਣੀ ਪੀਣ ਨੂੰ ਨਹੀਂ ਦਿੱਤਾ, ਮੈਂ ਇਸ ਕਰਕੇ ਪਿਆਸਾ ਮਰ ਗਿਆ। ਰੱਬ ਨੇ ਨਦੀ ਨੂੰ ਬੁਲਾਇਆ ਅਤੇ ਕਿਹਾ, ਹਾਂ ਨਦੀਏ, ਇਹ ਬੰਦਾ ਤੇਰੇ ਕੰਢੇ ਬੈਠਾ ਰਿਹਾ, ਤੇਰੇ ਕੋਲ ਬੈਠਾ ਰਿਹਾ, ਪਰ ਤੂੰ ਆਪਣਾ ਪਾਣੀ ਪੀਣ ਨੂੰ ਨਹੀਂ ਦਿੱਤਾ, ਇਹ ਪਿਆਸਾ ਮਰ ਗਿਆ। ਤਾਂ ਨਦੀ ਨੇ ਕਿਹਾ, ਮਹਾਰਾਜ, ਮੈਂ ਤਾਂ ਇਹਨੂੰ ਬਹੁਤ ਕਿਹਾ ਸੀ ਕਿ ਪੁੱਤ, ਇਹ ਸਾਰਾ ਹੀ ਪਾਣੀ ਤੇਰਾ ਏ, ਤੂੰ ਇਹਦੇ ਵਿੱਚੋਂ ਜਿੰਨਾ ਮਰਜ਼ੀ ਪੀ, ਜਿੰਨਾ ਮਰਜ਼ੀ ਜਿਵੇਂ ਮਰਜ਼ੀ ਵਰਤ ਲੈ, ਪਰ ਇਹਦੇ ਲਈ ਤੈਨੂੰ ਝੁਕਣਾ ਪੈਣਾ ਹੈ, ਝੁਕ ਕੇ ਪਾਣੀ ਦਾ ਬੁੱਕ ਭਰਨਾ ਪੈਣਾ ਹੈ ਜਾਂ ਪਾਣੀ ਦਾ ਗਲਾਸ ਭਰਨਾ ਪੈਣਾ ਹੈ, ਉਹਨੂੰ ਆਪਣੇ ਮੂੰਹ ਨਾਲ ਲਾਉਣਾ ਪੈਣਾ ਹੈ, ਉਹ ਪਾਣੀ ਨੂੰ ਆਪਣੇ ਅੰਦਰ ਲੰਘਾਉਣਾ ਪੈਣਾ ਹੈ, ਤਾਂ ਤੇਰੀ ਪਿਆਸ ਬੁਝੇਗੀ। ਪਰ ਇਹ ਝੁਕਣ ਨੂੰ ਹੀ ਤਿਆਰ ਨਹੀਂ ਸੀ, ਇਸੇ ਕਰਕੇ ਇਹ ਪਿਆਸਾ ਮਰ ਗਿਆ। ਤੇ ਇਹ ਉਦਾਹਰਨ ਦੇ ਕੇ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਆਪਾਂ ਨੂੰ ਵੀ ਇਹ ਗੱਲ ਸਮਝਾਉਂਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਐਸਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਐਸਾ ਹੈ ਕਿ ਸਾਡੇ ਢਹਿਣ 'ਚ ਦੇਰੀ ਆ, ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣ ਲੱਗਿਆਂ ਦੇਰ ਨਹੀਂ ਲਾਉਂਦੇ। ਸਾਡੇ ਮੰਗਣ 'ਚ ਦੇਰੀ ਆ, ਮਹਾਰਾਜ ਸੱਚੇ ਪਾਤਸ਼ਾਹ ਦੇਣ 'ਚ ਦੇਰ ਨਹੀਂ ਲਾਉਂਦੇ। ਸਾਡੀਆਂ ਝੋਲੀਆਂ ਭਰਨ ਦੇ ਵਿੱਚ ਦੇਰ ਨਹੀਂ ਲਾਉਂਦੇ, ਬਸ ਸਾਨੂੰ ਮੰਗਣਾ ਨਹੀਂ ਆਉਂਦਾ। ਅਸੀਂ ਬਸ ਉੱਪਰੋਂ ਉੱਪਰ ਹੀ ਕਹਿੰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤੇਰੇ ਆ, ਸਾਡੀ ਲਾਜ ਰੱਖ ਲਓ, ਪਰ ਅੰਦਰੋਂ ਸਾਨੂੰ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਤੇ ਵਿਸ਼ਵਾਸ ਬਣਿਆ ਹੀ ਨਹੀਂ। ਤਾਂਹੀਓ ਤਾਂ ਮਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ। ਮਹਾਂਪੁਰਖ ਜੀ ਕਹਿੰਦੇ ਜਿੱਦਣ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਬਣ ਗਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਵਿੱਤਰ ਬਾਣੀ ਨੂੰ ਧਿਆਨ ਦੇ ਨਾਲ ਪੜ੍ਹ ਸੁਣ ਕੇ ਆਪਣੇ ਅੰਦਰ ਵਸਾ ਲਿਆ, ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਸਾਰੀ ਨੈਗੇਟਿਵਿਟੀ ਦੂਰ ਹੋ ਜਾਣੀ ਹੈ। ਸਾਡਾ ਜੀਵਨ ਚੜ੍ਹਦੀ ਕਲਾ ਵਾਲਾ ਬਣ ਜਾਣਾ ਹੈ। ਅਸੀਂ ਆਪਣੇ ਜੀਵਨ ਦੇ ਵਿੱਚ ਸੁਖੀ ਹੋ ਜਾਵਾਂਗੇ। ਪਰ ਅਸੀਂ ਬਾਣੀ ਵੀ ਉੱਪਰੋਂ ਉੱਪਰ ਹੀ ਪੜ੍ਹਦੇ ਹਾਂ ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੀ ਉੱਪਰੋਂ ਉੱਪਰ ਹੀ ਕਹਿੰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤੇਰੇ ਹਾਂ, ਸਾਡੀ ਲਾਜ ਰੱਖ ਲਓ। ਮਨੋਂ ਸਾਡਾ ਭਰੋਸਾ ਨਹੀਂ ਬਣਿਆ, ਨਾ ਹੀ ਅਸੀਂ ਆਪਣੇ ਗੁਰੂ ਅੱਗੇ ਸੰਪੂਰਨ ਰੂਪ ਦੇ ਵਿੱਚ ਸਮਰਪਿਤ ਹੁੰਨੇ ਆ। ਅਸੀਂ ਆਪਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੀ ਅੱਗੇ ਢਹਿਣ ਨੂੰ ਤਿਆਰ ਨਹੀਂ ਆ, ਮੰਨਣ ਨੂੰ ਤਿਆਰ ਨਹੀਂ ਆ ਕਿ ਅਸੀਂ ਔਗਣਾਂ ਦੇ ਨਾਲ, ਅਸੀਂ ਮੈਲ ਦੇ ਨਾਲ ਭਰੇ ਪਏ ਆ। ਆ ਸਾਡਾ ਜਿਹੜਾ ਮਨ ਆ, ਇਹ ਪੂਰਾ ਮੈਲ ਦੇ ਨਾਲ ਭਰਿਆ ਏ, ਪਰ ਅਸੀਂ ਮੰਨਦੇ ਹੀ ਨਹੀਂ। ਅਸੀਂ ਦੁਨੀਆ ਨੂੰ ਤਾਂ ਧੋਖਾ ਦੇ ਸਕਦੇ ਆ, ਪਰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਧੋਖਾ ਤਾਂ ਨਹੀਂ ਦੇ ਸਕਦੇ। ਉਹ ਅੰਤਰਜਾਮੀ ਪਾਤਸ਼ਾਹ ਸਾਡੇ ਬਾਰੇ ਸਭ ਜਾਣਦੇ ਆ। ਅਸੀਂ ਭਾਵੇਂ ਜਿੰਨਾ ਮਰਜ਼ੀ ਸਵੇਰੇ ਸਵੇਰ ਇਸ਼ਨਾਨ ਕਰਕੇ ਸੋਹਣੇ ਸਾਫ਼ ਸੁਥਰੇ ਕੱਪੜੇ ਪਾ ਲਈਏ, ਆਪਣੇ ਤਨ ਨੂੰ ਸਵਾਰਨ ਦੇ ਲਈ ਜਿੰਨੇ ਮਰਜ਼ੀ ਸ਼ਿੰਗਾਰ ਕਰ ਲਈਏ, ਖੁਸ਼ਬੂਦਾਰ ਚੀਜ਼ਾਂ ਆਪਣੇ ਸਰੀਰ ਤੇ ਲਗਾ ਲਈਏ, ਪਰ ਜਿਹੜੀ ਅੰਦਰ ਦੀ ਮੈਲ ਆ ਨਾ, ਇਹਨਾਂ ਚੀਜ਼ਾਂ ਨੇ ਦੂਰ ਨਹੀਂ ਕਰਨੀ। ਇਹ ਮੈਲ ਦੂਰ ਹੋਣੀ ਆ ਗੁਰੂ ਦੇ ਗਿਆਨ ਨਾਲ, ਗੁਰੂ ਦੇ ਧਿਆਨ ਨਾਲ ਅਤੇ ਗੁਰੂ ਦੀ ਮਿਹਰ ਨਾਲ। ਇਸ ਕਰਕੇ ਪਹਿਲਾਂ ਆਪਣੇ ਮਨ ਦੀ ਮੈਲ ਨੂੰ ਦੂਰ ਕਰਨ ਦੇ ਯਤਨ ਕਰੀਏ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਦੀ ਮੈਲ ਨੂੰ ਦੂਰ ਕਰੋ, ਕਿਉਂਕਿ ਜਦੋਂ ਮਨ ਦੀ ਮੈਲ ਦੂਰ ਹੋਵੇਗੀ ਤਾਂ ਹੀ ਅਸੀਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਹੱਕਦਾਰ ਬਣਾਂਗੇ। ਫਿਰ ਹੀ ਸਾਡੇ ਅੰਦਰ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਗਿਆਨ ਵਸੇਗਾ, ਗੁਰੂ ਸਾਹਿਬ ਜੀ ਦਾ ਧਿਆਨ ਅੰਦਰ ਲੱਗੇਗਾ। ਸਭ ਤੋਂ ਜ਼ਰੂਰੀ ਹੈ ਸਾਡੇ ਮਨ ਦੀ ਮੈਲ ਨੂੰ ਦੂਰ ਕਰਨਾ, ਮਨ ਦੀ ਸਾਫ਼ ਸਫਾਈ ਕਰਨੀ। ਅਸੀਂ ਆਪਣੇ ਸਰੀਰ ਦੀ ਸਾਫ਼ ਸਫਾਈ ਵੀ ਹਰ ਰੋਜ਼ ਕਰਦੇ ਹਾਂ, ਘਰ ਦੀ ਸਾਫ਼ ਸਫਾਈ ਵੀ ਹਰ ਰੋਜ਼ ਕਰਦੇ ਹਾਂ। ਅੱਜ ਜਿਵੇਂ ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਤਾਂ ਹਰ ਘਰ ਦੇ ਵਿੱਚ ਵਿੱਚ ਸਫਾਈ ਅਭਿਆਨ ਚੱਲਿਆ ਏ। ਭਾਵੇਂ ਹਰ ਰੋਜ਼ ਘਰਾਂ ਦੀਆਂ ਸਾਫ਼ ਸਫਾਈਆਂ ਕੀਤੀਆਂ ਜਾਂਦੀਆਂ ਨੇ, ਪਰ ਤਿਉਹਾਰਾਂ ਦੇ ਦਿਨਾਂ ਤੇ ਘਰ ਦਾ ਕੋਨਾ ਕੋਨਾ ਐ ਸਵਾਰਿਆ ਜਾਂਦਾ ਏ, ਸਜਾਇਆ ਜਾਂਦਾ ਏ, ਕੋਨੇ ਕੋਨੇ ਦੇ ਵਿੱਚੋਂ ਕੂੜਾ ਕਰਕਟ ਕੱਢ ਕੇ ਉਹਨੂੰ ਸਾਫ਼ ਕੀਤਾ ਜਾਂਦਾ ਏ, ਪਰ ਮਨ ਵੱਲ ਧਿਆਨ ਹੀ ਨਹੀਂ ਆ। ਇਹ ਸਾਡਾ ਮਨ ਅੰਦਰੋਂ ਸਾੜੇ ਦੇ ਨਾਲ, ਈਰਖਾ ਦੇ ਨਾਲ ਭਰਿਆ ਪਿਆ ਏ, ਇਹ ਅੰਦਰੋਂ ਹੰਕਾਰ ਦੇ ਨਾਲ ਭਰਿਆ ਪਿਆ ਏ। ਪਤਾ ਨਹੀਂ ਇਹਦੇ ਅੰਦਰ ਕਿੰਨੀ ਕੁ ਨਫ਼ਰਤ ਆ। ਇਸੇ ਕਰਕੇ ਹੀ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਸਾਡੇ ਤੇ ਨਹੀਂ ਹੁੰਦੀ, ਕਿਉਂਕਿ ਸੰਗਤ ਜੀ ਜਿੰਨੀ ਦੇਰ ਤੱਕ ਇਹ ਮੈਲ ਸਾਡੇ ਅੰਦਰ ਰਵੇਗੀ, ਉਨੀ ਦੇਰ ਤੱਕ ਸਾਡਾ ਭਲਾ ਹੋ ਹੀ ਨਹੀਂ ਸਕਦਾ, ਉਨੀ ਦੇਰ ਤੱਕ ਸਾਡੀ ਕੋਈ ਵੀ ਅਰਦਾਸ ਬੇਨਤੀ ਪੂਰੀ ਨਹੀਂ ਹੋ ਸਕਦੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਸਾਫ਼ ਸਪਸ਼ਟ ਕਿਹਾ, ਤੈਨੂੰ ਸਰਬੱਤ ਦਾ ਭਲਾ ਮੰਗਣਾ ਪੈਣਾ ਹੈ। ਸਿੱਖ ਦੀ ਅਰਦਾਸ ਬੇਨਤੀ ਵੀ ਉਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਇਹ ਨਹੀਂ ਕਹਿੰਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇਹ ਸਰਬੱਤ ਦਾ ਭਲਾ ਅੰਦਰੋਂ ਮੰਗਣਾ ਹੈ, ਸਿਰਫ ਜ਼ੁਬਾਨ ਦੇ ਨਾਲ ਕਹਿ ਦੇਣ ਦੇ ਨਾਲ ਗੱਲ ਨਹੀਂ ਬਣਨੀ। ਜਦੋਂ ਅੰਦਰੋਂ ਸਰਬੱਤ ਦਾ ਭਲਾ ਮੰਗਾਂਗੇ, ਸਰਬੱਤ ਦਾ ਭਲਾ ਕਰਨਾ ਸ਼ੁਰੂ ਕਰ ਦਵਾਂਗੇ, ਤਾਂ ਸਾਨੂੰ ਆਪਣੇ ਲਈ ਕੁਝ ਵੀ ਮੰਗਣ ਦੀ ਲੋੜ ਹੀ ਨਹੀਂ ਪੈਣੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਝੋਲੀਆਂ ਖੁਸ਼ੀਆਂ ਦੇ ਨਾਲ, ਮੂੰਹੋਂ ਮੰਗੀਆਂ ਮੁਰਾਦਾਂ ਦੇ ਨਾਲ ਭਰ ਦੇਣੀਆਂ ਨੇ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਆ ਕਿ ਮਨ ਦੀ ਮੈਲ ਹੀ ਸਾਡੇ ਗੁਰੂ ਦੀ ਕਿਰਪਾ ਤੋਂ ਸਾਨੂੰ ਦੂਰ ਰੱਖਦੀ ਆ। ਜਿੱਦਣ ਸਾਡੇ ਮਨ ਦੀ ਮੈਲ ਦੂਰ ਹੋਣੀ ਸ਼ੁਰੂ ਹੋ ਗਈ, ਅਸੀਂ ਉਵੇਂ ਉਵੇਂ ਗੁਰੂ ਸਾਹਿਬ ਜੀ ਦੇ ਨੇੜੇ ਹੋਵਾਂਗੇ, ਗੁਰੂ ਦੀ ਕਿਰਪਾ ਸਾਡੇ ਉੱਤੇ ਹੋਵੇਗੀ। ਤੇ ਮਨ ਦੀ ਮੈਲ ਵੀ ਗੁਰੂ ਦੀ ਕਿਰਪਾ ਤੋਂ ਬਿਨਾਂ ਦੂਰ ਨਹੀਂ ਹੋ ਸਕਦੀ। ਇਸ ਕਰਕੇ ਰੋਜ਼-ਰੋਜ਼ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਜੋ ਵੀ ਸਾਡੇ ਅੰਦਰ ਦੇ ਔਗਣ ਆ, ਕਿਉਂਕਿ ਪੂਰੇ ਦਾਅਵੇ ਦੇ ਨਾਲ ਕੋਈ ਵੀ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਸੱਚਾ ਸੁੱਚਾ ਹਾਂ, ਮੈਂ ਬਹੁਤ ਸਾਫ਼ ਹਾਂ। ਇਹ ਤਾਂ ਕੋਈ ਵਿਰਲੇ ਮਨੁੱਖ ਹੁੰਦੇ ਆ, ਜਾਂ ਕਹਿ ਲਈਏ ਕਿ ਵਿਰਲੇ ਹੀ ਮਾਈ ਦੇ ਲਾਲ ਹੁੰਦੇ ਆ ਜੋ ਇਹਨਾਂ ਔਗਣਾਂ ਦੇ ਉੱਤੇ ਜਿੱਤ ਪ੍ਰਾਪਤ ਕਰ ਲੈਂਦੇ ਆ, ਅੰਦਰ ਦੀ ਮੈਲ ਨੂੰ ਦੂਰ ਕਰ ਲੈਂਦੇ ਆ ਗੁਰੂ ਦੀ ਕਿਰਪਾ ਦੇ ਨਾਲ। ਪਰ ਆਪਣੇ ਵਰਗੇ ਬਹੁਤੇ ਮੈਲ ਦੇ ਨਾਲ, ਔਗਣਾਂ ਦੇ ਨਾਲ ਭਰੇ ਹੋਏ ਆ। ਜਿੰਨੀ ਦੇਰ ਤੱਕ ਇਹ ਅੰਦਰ ਦੀ ਈਰਖਾ, ਹੰਕਾਰ ਸਾਡੇ ਅੰਦਰੋਂ ਖਤਮ ਨਹੀਂ ਹੁੰਦਾ, ਉਨੀ ਦੇਰ ਤੱਕ ਗੁਰੂ ਦੀ ਕਿਰਪਾ ਨਹੀਂ ਹੋ ਸਕਦੀ। ਤੇ ਇਹ ਸਭ ਕੁਝ ਗੁਰੂ ਦੀ ਕਿਰਪਾ ਦੇ ਨਾਲ ਹੀ ਹੋਣਾ ਹੈ। ਇਸ ਕਰਕੇ ਰੋਜ਼ ਹੀ ਗਲ ਵਿੱਚ ਪੱਲਾ ਪਾ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਅੰਦਰ ਆਹ ਪਾਪ ਆ, ਆਹ ਗੁਨਾਹ ਮੈਂ ਕੀਤਾ ਹੈ, ਆਹ ਗਲਤੀ ਮੈਂ ਕੀਤੀ ਆ। ਉਹ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ। ਇਹ ਨਹੀਂ ਆ ਵੀ ਆਪਾਂ ਦੱਸਾਂਗੇ ਤੇ ਉਹਨਾਂ ਨੂੰ ਪਤਾ ਲੱਗਣਾ ਹੈ। ਉਹ ਸਭ ਕੁਝ ਜਾਣਦੇ ਆ। ਉਹ ਸਿਰਫ ਇਹ ਦੇਖ ਰਹੇ ਆ ਕਿ ਇਹ ਬੰਦਾ ਕਦੋਂ ਆਪਣੇ ਔਗਣਾਂ ਨੂੰ, ਆਪਣੇ ਗੁਨਾਹਾਂ ਨੂੰ ਮੰਨਦਾ ਹੈ, ਕਦੋਂ ਮਾਫੀ ਮੰਗਦਾ ਹੈ ਤੇ ਕਦੋਂ ਮੈਂ ਉਹਨੂੰ ਮਾਫ ਕਰਾਂ। ਮਹਾਰਾਜ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ। ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਵੱਡੇ ਵੱਡੇ ਪਾਪੀ ਗੁਨਾਹਗਾਰ ਵੀ ਬਖਸ਼ੇ ਜਾਂਦੇ ਆ। ਬਸ ਜੇਕਰ ਕੋਈ ਮਨੁੱਖ ਪੂਰੇ ਮਨ ਦੇ ਨਾਲ, ਵਿਸ਼ਵਾਸ ਦੇ ਨਾਲ ਢਹਿ ਪਵੇ, ਤੇ ਬਸ ਇਹ ਢਹਿਣਾ ਹੀ ਸਿੱਖਣਾ ਹੈ। ਰੋਜ਼ ਆਪਣੇ ਔਗਣ ਗੁਨਾਹ ਮਨ ਤੋਂ ਮੰਨਣੇ ਆ, ਕੀਤੀਆਂ ਹੋਈਆਂ ਗਲਤੀਆਂ ਗੁਨਾਹਾਂ ਦਾ ਪਛਤਾਵਾ ਕਰਨਾ ਹੈ ਅਤੇ ਅੱਗੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਸੁਮੱਤ ਮੰਗਣੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਹੁਣ ਮੇਰੇ ਤੋਂ ਇਹ ਗਲਤੀ ਇਹ ਗੁਨਾਹ ਕਦੇ ਨਾ ਹੋਵੇ, ਪਿਛਲੇ ਕੀਤੇ ਔਗਣ ਗਲਤੀਆਂ ਗੁਨਾਹ ਮਾਫ ਕਰ ਦਿਓ, ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿਓ, ਕਿਰਪਾ ਕਰ ਦਿਓ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਜ਼ਰੂਰ ਕਰਦੇ ਆ। ਬੰਦਾ ਹੀ ਬੰਦੇ ਨੂੰ ਮਾਫੀ ਦੇਣ ਦੇ ਵਿੱਚ ਦੇਰੀ ਕਰਦਾ ਹੈ, ਕਿਉਂਕਿ ਬੰਦੇ ਦਾ ਦਿਲ ਛੋਟਾ ਜਿਹਾ ਹੈ, ਪਰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਦਿਲ ਬਹੁਤ ਵੱਡਾ ਹੈ। ਕੋਈ ਮਨੁੱਖ ਬਸ ਢਹਿ ਪਵੇ, ਮੰਨ ਪਵੇ ਕਿ ਮੇਰੇ ਅੰਦਰ ਇਹ ਔਗਣ ਆ ਤੇ ਮੈਂ ਇਹਨਾਂ ਔਗਣਾਂ ਨੂੰ ਦੂਰ ਕਰਨਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਤੇ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਤੇ ਝੱਟ ਹੀ ਕਿਰਪਾ ਕਰਕੇ ਉਹਦੇ ਅੰਦਰ ਦੇ ਸਾਰੇ ਔਗਣ, ਸਾਰੀ ਮੈਲ ਦੂਰ ਕਰ ਦਿੰਦੇ ਆ ਤੇ ਉਹ ਮਨੁੱਖ ਨੂੰ ਆਪਣੇ ਸੋਹਣੇ ਚਰਨਾਂ ਦੇ ਨਾਲ ਜੋੜ ਲੈਂਦੇ ਆ। ਸੋ ਜੋ ਵੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਆ, ਉਹ ਪਾਠ ਨੂੰ ਧਿਆਨ ਦੇ ਨਾਲ ਸੁਣਨਾ ਹੈ, ਸਮਝਣਾ ਹੈ, ਕਿਉਂਕਿ ਜਿਵੇਂ ਜਿਵੇਂ ਗੁਰੂ ਦਾ ਗਿਆਨ ਸਾਡੇ ਅੰਦਰ ਜਾਂਦਾ ਹੈ ਤਾਂ ਅੰਦਰ ਦੀ ਮੈਲ ਆਪਣੇ ਆਪ ਹੀ ਸਾਫ਼ ਹੋਣੀ ਸ਼ੁਰੂ ਹੋ ਜਾਂਦੀ, ਕਿਉਂਕਿ ਗੁਰੂ ਦੇ ਗਿਆਨ ਦੇ ਨਾਲ ਹੀ ਸਾਨੂੰ ਚੰਗੇ ਮਾੜੇ ਦੀ ਸਮਝ ਪੈਂਦੀ ਆ। ਸਾਨੂੰ ਪਤਾ ਲੱਗਦਾ ਕਿ ਜਿਹੜੇ ਕੰਮ ਮੈਂ ਇਹ ਦੁਨੀਆਂਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਕਰ ਰਿਹਾ ਹਾਂ, ਇਹਨਾਂ ਦੇ ਵਿੱਚੋਂ ਕਿਹੜੇ ਕੰਮ ਮੇਰੀਆਂ ਗਲਤੀਆਂ ਨੇ, ਮੇਰੇ ਗੁਨਾਹ ਨੇ, ਕਿਹੜੇ ਕੰਮਾਂ ਕਰਕੇ ਮੇਰੇ ਮਾੜੇ ਕਰਮ ਬਣ ਸਕਦੇ ਆ, ਕਿਹੜੇ ਕੰਮ ਨੇਕ ਕੰਮ ਨੇ ਜਿਨ੍ਹਾਂ ਕਰਕੇ ਮੇਰੇ ਚੰਗੇ ਕਰਮ ਬਣ ਸਕਦੇ ਆ। ਇਹ ਚੰਗੇ ਮਾੜੇ ਦਾ ਗਿਆਨ ਗੁਰੂ ਦੇ ਗਿਆਨ ਤੋਂ ਹੀ ਹਾਸਲ ਹੁੰਦਾ ਹੈ। ਸੋ ਰੋਜ਼ ਗੁਰਬਾਣੀ ਦਾ ਪਾਠ ਕਰਨਾ ਹੈ, ਸਮਝ ਸਮਝ ਕੇ ਕਰਨਾ ਹੈ ਅਤੇ ਹਰ ਰੋਜ਼ ਅਰਦਾਸ ਬੇਨਤੀ ਦੇ ਵਿੱਚ ਜਿੱਥੇ ਗੁਰਬਾਣੀ ਦਾ ਪਾਠ ਕਰਦਿਆਂ ਤੋਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਮੰਗਣੀ ਆ, ਉੱਥੇ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਜੋ ਆਪਾਂ ਰੋਜ਼-ਰੋਜ਼ ਪਤਾ ਨਹੀਂ ਕਿੰਨੀਆਂ ਗਲਤੀਆਂ, ਕਿੰਨੇ ਗੁਨਾਹ ਕਰਦੇ ਹਾਂ, ਕਿੰਨੇ ਪਾਪ ਕਰਦੇ ਹਾਂ, ਉਹਨਾਂ ਦੀ ਵੀ ਮਾਫੀ ਮੰਗਣੀ ਆ। ਜੋ ਅੰਦਰ ਮਾੜੀਆਂ ਆਦਤਾਂ ਨੇ, ਜਿਵੇਂ ਕਿ ਈਰਖਾ ਦੀ ਮਾੜੀ ਆਦਤ ਸਾਡੇ ਅੰਦਰ ਜੋ ਸਾੜਾ ਭਰਿਆ ਏ, ਨਿੱਕੀ ਨਿੱਕੀ ਗੱਲ ਤੇ ਮਨ ਹੰਕਾਰ ਦੇ ਨਾਲ ਭਰ ਜਾਂਦਾ ਹੈ, ਨਿੱਕੀ ਨਿੱਕੀ ਗੱਲ ਤੋਂ ਹੀ ਦੂਜਿਆਂ ਤੇ ਗੁੱਸਾ ਆ ਜਾਂਦਾ ਹੈ, ਨਿੰਦਿਆ ਚੁਗਲੀ ਕਰਨ ਦੀ ਮਾੜੀ ਆਦਤ, ਇਹ ਸਾਰੀਆਂ ਮਾੜੀਆਂ ਆਦਤਾਂ ਤੋਂ ਛੁਟਕਾਰੇ ਦੇ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਮਨ ਦੀ ਸਾਫ਼ ਸਫਾਈ ਕਰੋ, ਇਹ ਮਨ ਨੂੰ ਸੋਹਣਾ ਸਾਫ਼ ਬਣਾ ਕੇ ਇਹਨੂੰ ਆਪਣੇ ਸੋਹਣੇ ਚਰਨਾਂ ਦੇ ਨਾਲ ਜੋੜ ਲਓ। ਇਹ ਅਰਦਾਸ ਬੇਨਤੀ ਜ਼ਰੂਰ ਕਰਨੀ ਆ, ਤਾਂ ਦੇਖਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਜ਼ਰੂਰ ਕਰਦੇ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ।